ਇੱਕ ਬ੍ਰਾਹਮਣ ਦੇ ਸਫਾਰਸ਼ ਦੇ ਨਾਲ ਔਰ ਉਦੀ ਫਰਿਆਦ ਦੇ ਨਾਲ ਸ਼ੰਭੂਕ ਨੂੰ ਫਾਂਸੀ ਤੇ ਚਾੜ ਸਕਦਾ ਹੈ ਮੌਜੂਦਾ ਵਿਧਾਨ ਨਹੀਂ ਚਾੜਦਾ। ਰਾਮਰਾਜ ਨੂੰ ਕਿਸਾ ਲਾਗੂ ਕਰੋਗੇ ਉਹ ਲਹਿਰਾਂ ਖਤਮ ਹੋ ਗਈ। ਕ੍ਰਿਸ਼ਨ ਦੀਆਂ ਲਹਿਰਾਂ ਖਤਮ ਮਿਟ ਗਈਆਂ। ਯੋਗੀਆਂ ਦੀਆਂ ਔਰ ਬੋਧੀਆਂ ਦੀ ਲਹਿਰਾਂ ਖਤਮ ਮਿਟ ਗਈਆਂ। ਨਹੀਂ ਬਣ ਪਈਆਂ। ਔਰ ਭਗਤਾਂ ਦੀ ਲਹਿਰ ਜਿਹੜੀ ਸੀ ਗੁਸਤਾਖੀ ਮਾਫ਼ ਉਹ ਵੀ ਕਰੀ ਬਣ ਕੇ ਬਣ ਸੁਮੁੱਚੇ ਦੇਜ ਵਿੱਚ ਨਿਸਤੋ ਨਾ ਬੂ। ਜੁਲਾਹੇ ਬਹੁਤ ਨੇ ਇਨ੍ਹਾਂ ਜੁਲਾਹਿਆਂ ਦੇ ਚ ਹੁਣ ਤੁਹਾਨੂੰ ਕਬੀਰ ਦੀ ਰੂਹ ਨਹੀਂ ਮਿਲੇਗੀ। ਛਿੰਦੇ ਬਹੁਤ ਨੇ ਇਨ੍ਹਾਂ ਦੇ ਚ ਤੁਹਾਨੂੰ ਕੋਈ ਨਾਮ ਦੇ ਉੱਤੇ ਦਰਸ਼ਨ ਨਹੀਂ ਆਉਣਗੇ। ਚੌਕ ਦੇ ਚ ਗੰਡੜ ਵਾਲੇ ਜੁੱਤੀਆਂ ਚਮਾਰ ਬਹੁਤੇ ਨੇ ਪਰ ਤੁਸੀਂ ਆਖੋ ਕੋਈ ਰਵਦਾਸ ਦੀ ਝਲਕ ਮਿਲੇ ਨਹੀਂ। ਪੈਗਲ ਨਹੀਂ। ਹਜਾਮਤਾ ਕਰਦੇ ਐ ਨਾਈ ਬਥੇਰੇ ਮਿਲਣਗੇ ਪਰ ਤੁਸੀਂ ਆਖੋ ਇਹਦੇ ਚ ਕੋਈ ਸਹਿਣ ਬੈਠਾ ਹੋਵੇ ਨਹੀਂ। ਪੈਗਲ ਨਹੀਂ ਲੈ ਠੰਡੀ ਪਹਿਲੀ ਖਤਮ ਹੋ ਗਈ ਬਿਲਕੁਲ ਖਤਮ ਹੋ ਗਈ। ਇਕੀ ਦੀ ਲਹਿਰ ਚਲੇ ਪਰ ਹੁਣ ਮੈਂ ਆਖਾਂ ਇਹ ਲਹਿਰ ਮਿੱਟੀ ਤੇ ਨਹੀਂ ਪਰ ਮਿਟ ਵੀ ਨਹੀਂ ਸਕਦੀ ਕਾਰਨ ਕਿਸ ਲਹਿਰ ਨੂੰ ਸੁਰਜੀਤ ਰੱਖਣ ਲਈ ਗੁਰੂਆਂ ਨੇ ਆਪਣਾ ਹੋਂਦ ਡੋਲਿਆ ਨਿਰਵ ਜ਼ਬਾਨੀ ਬੋਲਣੇ ਬੋਲੇ ਪਰ ਇਹ ਲਹਿਰ ਠੰਡੀ ਪਈਏ ਮਰੀ ਨਹੀਂ ਠੰਡੀ ਪਈਏ ਠੰਡੀ ਕਿਉਂ ਪਈਏ ਐਸਲਸ ਤੇ ਤੇ ਜਿਹੜੇ ਮੁਦਾਈ ਇਸ ਲਹਿਰ ਨੂੰ ਅਗਾਂਹ ਵਧਾਉਂਦੇ ਉਹ ਕੋਰੇ ਰਾਜਨੀਤਿਕ ਬਣ ਗਏ ਥੋਕੇ ਰਾਜਨੀਤਿਕ ਬਣ ਗਏ 90 ਤੋਂ ਲੈ ਕੇ 95 ਇੱਕ ਸਦੀ ਗੁਰਦੁਆਰਿਆਂ ਤੇ ਛਾ ਗਏ ਉਹ ਬੰਦੇ ਜਿਨ੍ਹਾਂ ਨੂੰ ਪਾਰਲੀਮੈਂਟ ਵਿੱਚ ਕੁਰਸੀ ਚਾਹੀਦੀ ਸੀ ਗੁਰਬਾਣੀ ਦਾ ਪ੍ਰਚਾਰ ਕਰਨ ਦੀ ਕੋਈ ਸਕਲਟ ਨਹੀਂ ਕੋਈ ਜਜ਼ਬਾ ਨਹੀਂ ਕੋਈ ਸ਼ਰਧਾ ਨਹੀਂ ਕੋਈ ਕਾਮਨਾ ਨਹੀਂ ਹਾਲ ਤੱਕ ਪਹੁੰਚਣਾ ਸੀ ਪਾਰਲੀਮੈਂਟ ਤੱਕ ਪਹੁੰਚਣਾ ਸੀ ਹਿੰਦੁਸਤਾਨ ਦੇ ਸਾਰੇ ਗੁਰਦੁਆਰਿਆਂ ਨੂੰ ਇਹਨਾਂ ਨੇ ਜੱਫੇ ਮਾਰ ਲਏ ਜਿਨ੍ਹਾਂ ਨੇ ਗੁਰੂ ਤੱਕ ਪਹੁੰਚਣਾ ਸੀ ਇਸ ਤਰ੍ਹਾਂ ਦੇ ਬੰਦਿਆਂ ਦੇ ਹੱਥਾਂ 'ਚ ਗੁਰਦੁਆਰੇ ਨਹੀਂ ਸੀ ਜਿਨ੍ਹਾਂ ਨੇ ਸਿਰਫ ਪਾਰਲੀਮੈਂਟ ਤੱਕ ਪਹੁੰਚਣਾ ਜਿਨ੍ਹਾਂ ਨੇ ਸਿਰਫ ਐਸੈਂਬਲੀ ਹਾਲ ਤੱਕ ਪਹੁੰਚਣਾ ਇੱਕ ਮਿਸ਼ਨਰੀ ਹੋਣ ਦੇ ਨਾਤੇ ਸਾਨੂੰ ਇਹ ਅਹਿਸਾਸ ਕਰਾ ਦੇਣਾ ਮੇਰਾ ਫਰਜ਼ ਹੈ ਤੇ ਉਸ ਦੀ ਸੁਧਾਈ ਕਰਨਾ ਤੁਹਾਡਾ ਤੇ ਮੇਰਾ ਤੇ ਦੂਜਾ ਵੀ ਹੈ ਮੈਂ ਸੁਧਾਈ ਕਰਾ ਮੇਰਾ ਫਰਜ਼ ਹੈ ਤੁਸੀਂ ਸੁਧਾਈ ਕਰੋ ਬਟਾ ਫਰਜ਼ ਕਹਿ ਦੇਣਾ ਮੇਰਾ ਫਰਜ਼ ਹੈ ਕਿਉਂਕਿ ਮੈਂ ਕੌਮ ਦਾ ਮਿਸ਼ਨਰੀ ਹਾਂ ਵਕਤਾਂ ਤੇ ਡਿਊਟੀ ਹੈ ਤੇ ਮੇਰਾ ਕੰਮ ਹੈ ਤੇ ਮੇਰਾ ਦੰਦਾ ਉਹ ਮੂਰਤਕਾਰ ਇਹ ਲਾਇਆ ਸਤਿਗੁਰ ਨੇ ਇਸੇ ਕੰਮ ਲਾਇਆ ਤੇ ਇਹ ਆਪਣੀ ਢੰਗ ਨਾਲ ਕਰਨਾ ਤੁਮਹਾਰ ਇਸ ਪਰ ਮੈਂ ਜਿੱਥੇ ਜਿੱਥੇ ਘੁੰਮ ਫਿਰ ਕੇ ਦੇਖਿਆ ਗੁਰਦੁਆਰਿਆਂ ਦੀ ਮੁਖੀ ਦੀ ਕੋਸ਼ਿਸ਼ ਕਿਵੇਂ ਪਹੁੰਚੀ ਹੈ ਸ਼ਤਾਧਾਰੀਆਂ ਦੀ ਕੋਠੀ ਤੱਕ ਕਿਵੇਂ ਗੁਰੂ ਤੱਕ ਪਹੁੰਚੀ ਹੈ ਕੀ ਕੋਈ ਕੋਸ਼ਿਸ਼ ਨਾ ਹੋਈ ਕੀਤੀ ਨਹੀਂ ਬਿਲਕੁਲ ਨਹੀਂ ਕੀਤੀ ਸੇ ਲਹਿਰ ਠੰਡੀ ਪੈ ਗਈ ਤੇ ਹੁਣ ਗੁਰਦੁਆਰੇ ਦਾ ਪ੍ਰਧਾਨ ਦਾ ਨਾਂ ਲਈਏ ਤੇ ਪ੍ਰਧਾਨ ਨਾ ਲੈਂਦੇ ਆਂ ਤਾਂ ਗੁਰਸਿੱਖ ਯਾਦ ਨਹੀਂ ਆਉਂਦਾ ਕਿ ਨਾ ਯਾਦ ਆਵੇਗਾ ਕੋਈ ਐਮ ਐਲ ਏ ਹੋਵੇਗਾ ਉਹ ਵੀਗਾ ਕੋਈ ਕੋਈ ਪਾਰਲੀਮੈਂਟ ਦੇ ਬੂਏ ਖੜਕਾਣ ਵਾਲਾ ਹੋਵੇਗਾ ਹੋਰ ਕੀ ਐ ਗੁਰਦੁਆਰੇ ਦਾ ਸ਼ਿਕੱਤਰ ਹੈ ਜੀ ਪੂਰਨ ਪਤਾ ਚਲ ਜਾਂਦਾ ਹੈ ਠੀਕ ਹੈ ਕੋਈ ਸਤਾਧਾਰੀਆਂ ਦੀ ਕੋਠੀ ਦੀ ਪ੍ਰਕਰਮਾ ਕਰਦਾ ਹੋਵੇ ਘੌਰ ਕੀ ਹੋਰ ਕੁਝ ਘੌਰ ਕੀ ਹੋਰ ਇਸ ਇਕੱਤਰ ਕੋਲ ਕੀ ਹੈ ਹੋਰ ਇਸ ਪ੍ਰਦਾਨ ਦੇ ਕੋਲ ਕੀ ਹੈ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਵੀ ਕੁਝ ਦਿਸ ਪਿਆ ਸੀ ਕਿ ਸ਼ਾਇਦ ਵਕਤੀ ਤੌਰ ਤੇ ਇਹ ਲਹਿਰ ਠੰਡੀ ਪੈ ਰਹੀ ਉਹਨਾਂ ਨੇ ਇੱਕ ਸਲਈਆ ਉਚਾਰਨ ਕੀਤਾ ਉਹ ਵੀ ਮੈਂ ਤੁਹਾਨੂੰ ਸਰਵਨ ਕਰਾ ਦਿਆਂ ਭਾਵੇਂ ਸਮਾਂ ਕਾਫੀ ਹੋ ਰਿਹਾ ਅੰਦਰੋਂ ਭਾਵੇਂ ਸਰੀਰ ਤੇ ਗਲਾ ਨਾ ਵੀ ਇਜਾਜ਼ਤ ਦੇ ਰਿਹਾ ਦੇ ਨਾਲ ਦੇ ਸਹਿਯੋਗੀ ਹਮਾਇਤੇ ਹਮਦਰਦ ਵੀ ਕੈਨ ਨ ਬਬੋਤਾ ਸਮਾਂ ਨਾ ਲਓ ਪਰ ਅੱਜ ਦੀਵਾਲੀ ਦਾ ਤਿਵਾਰ ਹੈ ਥੋੜੀ ਜਿਹੀ ਪਰਾਸ ਮੈਂ ਕਾਢ ਲਾਵੇਂ ਮੈਂ ਖਮਾਖਵਾ ਜੋ ਹੈ ਮੈਂ ਅੰਦਰ ਰੱਖ ਕੇ ਲੈ ਜਾਵਾਂ ਉਹ ਗੱਲ ਜੋ ਹੈ ਠੀਕ ਨਹੀਂ ਹੋਵੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਮੈਂ ਇੱਕ ਕਿਸਾਨ ਨੂੰ ਵੇਖਿਆ ਉਹ ਚੰਦਨ ਦੀਆਂ ਲਖਣਾ ਉਹਨਾਂ ਨੂੰ ਕੱਟ-ਕੱਟ ਕੇ ਤੇ ਖੇਤੀ ਦੇ ਆਲੇ-ਦੁਆਲੇ ਵਾੜ ਲਾ ਰਿਆ ਸੀ ਉਹ ਚੰਦਨ ਬੜੀ ਕੀਮਤੀ ਲੱਕੜ ਜਿਹੜਾ ਚੰਦਨ ਤੁਹਾਨੂੰ ਆਮ ਬਾਜ਼ਾਰਾਂ 'ਚ ਮਿਲਦਾ ਹੈ ਨਕਲੀ ਚੰਦਨ 52 ਚੰਦਨ ਨਹੀਂ ਉਹ ਤੇ ਮੈਂ ਦੇਖਿਆ ਹੈ ਸੈਂਕੜੇ ਰੁਪਏ ਕਿਲੋ ਦੇ ਸਾਹਮਣੇ ਤੋਲ ਕੇ ਵਿਕਦਾ ਹੈ ਜਿਹੜਾ ਆਸਾਮ ਦੇ 'ਚ ਤੇ ਮੈਸੂਰ ਦੇ ਬਾਗਾਂ ਦੇ 'ਚ ਉਹ ਬੜਾ ਕੀਮਤੀ ਹੈ ਬਹੁਤ ਮਹਿੰਗਾ ਹੈ ਬਹੁਤ ਮਹਿੰਗਾ ਹੈ ਚੰਦਨ ਦੀ ਲੱਕੜ ਤੇਦੇ ਥੋੜੇ ਜਿਹੇ ਬੂਟੇ ਮੈਂ ਲਾਹੌਰ ਦੇ ਇੱਕ ਬਾਗਚ ਦੇਖੇ ਸਨ ਮਹਾਰਾਜੇ ਦੇ ਮਹਿਲ ਦੇ ਚ ਸੋ ਲਗੇ ਸਨ ਛੋਟੇ ਛੋਟੇ ਬਾਈ ਸਾਹਿਬ ਕਹਿੰਦੇ ਚੰਦਨ ਕੀ ਬਾੜ ਜੈਸੇ ਦੀਜੀਤ ਬਬੂਰ ਗਰਮ ਸਕੰਚਨ ਸਪਟ ਮਦ ਕਾਂਚ ਗਰੇ ਰੱਖੀਏ ਬਾਈ ਸਾਹਿਬ ਕਹਿੰਦੇ ਕਿਸਾਨ ਨੂੰ ਜਦ ਮੈਂ ਦੇਖਿਆ ਤੇ ਚਾਰੋਂ ਪਾਸੇ ਚੰਦਨ ਦੀ ਵਾੜ ਲਾ ਰਿਆ ਸੀ ਤੇ ਮੈਨੂੰ ਪੁੱਛਣਾ ਪਿਆ ਅੰਦਰ ਤੋਂ ਬੋਆ ਕੀ ਹੈ ਐਨੀ ਕੀਮਤੀ ਲੱਕੜ ਤੇ ਚੰਦਨ ਤੇ ਹਜ਼ਾਰਾਂ ਰੁਪਏ ਮੁੱਲ ਵਿਕਣ ਵਾਲਾ ਤੂੰ ਚਾਰੋਂ ਪਾਸੇ ਇਸ ਦੀ ਵਾੜ ਪਿਆ ਲੈਣਾ ਪਹਿਲੇ ਅੰਦਰ ਦਸ ਤੂੰ ਕੇਸਰ ਬੀਜਿਆ ਕੀ ਬੀਜਿਆ ਅਖਰ ਅੰਦਰ ਹੈ ਕੀ ਅੱਖ ਲਗਾ ਅੰਦਰ ਤੇ ਕਿੰਨਾਂ ਦੇ ਬੂਟੇ ਲਾਏ ਨੇ ਵਾਹਿਗੁਰੂ ਇੱਕ ਇੱਕਰਾਂ ਦੇ ਬੂਟਿਆਂ ਦੇ ਆਲੇ ਦੋਲੇ ਚੰਦਨ ਦੀ ਵਾੜ ਚੰਦਨ ਕੇ ਬਾੜ ਜੈਸੇ ਦੀਜੀਤ ਬਬੂਰ ਦਰਮ ਕੰਚਨ ਸਫਟਮਦ ਕਾਂਜ ਗਰੇ ਰੱਖੀ ਹੈ ਭਾਈ ਸਾਹਿਬ ਕਹਿੰਦੇ ਫਿਰ ਮੈਂ ਇੱਕ ਹੋਰ ਕਰਾਮਾਤ ਵੇਖੀ ਉਸ ਬੰਦੇ ਦੇ ਘਰ ਦੇ ਵਿੱਚ ਬਕਸਾ ਸੀ ਸੋਨੇ ਦਾ ਸੋਨੇ ਉਸ ਸੋਨੇ ਦੀ ਤਜੋਰੀ ਕੌਣ ਬਣਾਉਂਦਾ ਹੈ ਸੇਪ ਤੇ ਆਖਰ ਲੋਹੇ ਦੀ ਬਣੇਗੀ ਨੇ ਤਜੋਰੀ ਤੇ ਲੋਹੇ ਦੀ ਬਣੇ ਉਹਨੇ ਸੋਨੇ ਦੀ ਬਣਾਈ ਬਕਸਾ ਬਹੁਤ ਵੱਡਾ ਤੇ ਭਾਈ ਜੀ ਕਹਿੰਦੇ ਮੈਂ ਉਸ ਤੋਂ ਪੁੱਛਿਆ ਜੇ ਤੂੰ ਬਕਸਾ ਸੋਨੇ ਦਾ ਬਣਾਇਆ ਇਹਦੇ ਚ ਹੀਰੇ ਰੱਖੇ ਨੇ ਪੰਨੇ ਨੀਲਮ ਕਹਿੰਦਾ ਨਹੀਂ ਕੱਚ ਤੇ ਪੱਥਰ ਰੱਖੇ ਨੇ ਕੰਚਨ ਸਪਟ ਮਦ ਕਾਂਚ ਗ੍ਰਹਿ ਰਾਖੀ ਸੋਨੇ ਦੇ ਬਕਸੇ ਵਿੱਚ ਕੱਚ ਤੇ ਪੱਥਰ ਤੇ ਚੰਦਨ ਦੀ ਵਾੜ ਕਿਕਰਾਂ ਦੇ ਹਾਲੇ ਦੁਆਲੇ ਕਿ ਭਾਈ ਜੀ ਤੋ ਪੁੱਛੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਸਾਧਨ ਦੁਰਾਏ ਕੇ ਅਸਾਦ ਅਪਰਾਧ ਕਰੇ ਉਲਟਈ ਚਾਲ ਕਲ ਕਾਲ ਬ੍ਰਹਮ ਭਾਗੇ ਇਸ ਕਲ ਯੁਗ ਦੇ ਜਿਸ ਮੌਜੂਦਾ ਦੌਰ ਵਿੱਚ ਉਲਟੀ ਚਾਲ ਕੀ ਜਿਦੀ ਜ਼ਿੰਦਗੀ ਬਿਲਕੁਲ ਕਿਕਰਾਂ ਦੀ ਤਰ੍ਹਾਂ ਵਿਕਾਰੀ ਲੋਗ ਨਹੀਂ ਹੰਕਾਰੀ ਐਸਾ ਕਿਹੜਾ ਐਬ ਹੈ ਜਨ ਅੰਦਰ ਨਾ ਹੋਵੇ ਤੇ ਬਾਹਰ ਚੰਦਨ ਦੀ ਬਾੜ ਧਰਮ ਦਾ ਮੁਖੀ ਜੇ ਧਰਮ ਦਾ ਮੁਖੀ ਹੈ ਗੁਰਦੁਆਰੇ ਦਾ ਮੁਖੀ ਹੈ ਜੀ ਪਰਦਾਨ ਸਾਹਿਬ ਨੇ ਲੋਕਾਂ ਨੂੰ ਪੁਲੇਖਾ ਪਹੇਜਾਂਦੇ ਜੇ ਪ੍ਰਦਾਨ ਸਾਹਿਬ ਨੇ ਤੇ ਬਿਲਕੁਲ ਗੁਰੂ ਨਾਲ ਜੁੜਿਆ ਹੋਇਆ ਆਉਣਗੇ ਕਿਉਂਕਿ ਚੰਦਨ ਦੀ ਬਾੜ ਜੋ ਦਿਖਾਈ ਦਿੰਦੀ ਪ੍ਰਦਾਨਗੀ ਜੋ ਦਿਖਾਈ ਦਿੰਦੀ ਗੁਰਦੁਆਰੇ ਪਰ ਇਹ ਨਹੀਂ ਪਤਾ ਥੋੜਾ ਜੇ ਅੰਦਰ ਚ ਹੱਥ ਮਾਰ ਕੇ ਦੇਖ ਬੂਟੇ ਕਿਕਰਾਂ ਦੇ ਨੌਰ ਕੱਖ ਨੇ ਬੜੇ ਬੜੇ ਸ਼ਰਾਬੀਆਂ ਨੂੰ ਦੁਰਾਚਾਰੀਆਂ ਨੂੰ ਠੱਗਾ ਨੂੰ ਤੇ ਕੌਮ ਦਰੋਹੀਆਂ ਨੂੰ ਪੰਥ ਦਰੋਹੀਆਂ ਨੂੰ ਮੈਂ ਗੁਰਦੁਆਰਿਆਂ ਦਾ ਪ੍ਰਦਾਨ ਵੇਖਿਆ ਗੁੰਮ ਫਿਰ ਕੇ ਏ ਕੁਝ ਮੈਂ ਵੇਖਿਆ ਬਾੜ ਚੰਦਨ ਦੀ ਤੇ ਬੂਟੇ ਕਿਕਰਾਂ ਦੇ ਜ਼ਿੰਦਗੀ ਕਿਕੜਾ ਵਰਗੀ ਤੇ ਜ਼ਿੰਮੇਵਾਰੀ ਕੀ ਧਰਮ ਦੇ ਮੁਖੀਆਂ ਸੀ ਡੱਬਾ ਸੋਨੇ ਦਾ ਹੈ ਬਾ ਬਾਹਰ ਲਿਵਾਸ ਧਰਮ ਦਾ ਧਰਮ ਦੇ ਮੁਖੀ ਤੇ ਖਿਮਾ ਕਰਨੀ ਅੰਦਰ ਕੋਰੀ ਗੰਦੀ ਸਿਆਸਤ ਦੇ ਕੱਚ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਸਿਆਸਤ ਦੇ ਚੋਂਦਾ ਹੈ ਬਸ ਮੈਂ ਲੈਣਾ ਹੀ ਲੈਣਾ ਹੈ ਧਰਮ ਦੇ ਚੋਂਦਾ ਮੈਂ ਦੇਣਾ ਹੀ ਦੇਣਾ ਮੈਂ ਜਾਨ ਦੇਣੀ ਹੈ ਮੈਂ ਆਪਣਾ ਧਨ ਦੇਣਾ ਮੈਂ ਪਰਿਵਾਰ ਦੇ ਦੇਣਾ ਸਿਆਸਤ ਇਹ ਦੇਣਾ ਨਹੀਂ ਜਾਣਦੀ ਮੈਂ ਲੈਣਾ ਹੈ ਮੈਂ ਕੌਮ ਕੋਲੋਂ ਲੈਣਾ ਹੈ ਪੰਥ ਕੋਲੋਂ ਲੈਣਾ ਹੈ ਦੇਸ਼ ਕੋਲੋਂ ਲੈਣਾ ਹੈ ਦੇਸ਼ ਦੀਆਂ ਹੱਡੀਆਂ ਕੋਲੋਂ ਲੈਣਾ ਹੈ ਪੰਥ ਦੇ ਹੁਣ ਕੋਲੋਂ ਵੀ ਲੈਣਾ ਹੈ ਲੈਣਾ ਹੀ ਲੈਣਾ ਹੈ ਦੇਣਾ ਕੱਖ ਵੀ ਨਹੀਂ ਹੁਣ ਵੀ ਲੈਣਾ ਹੈ ਹੁਣ ਦੇਣਾ ਨਹੀਂ ਕੱਖ ਨਹੀਂ ਦੇਣਾ ਦੇਣ ਦੀ ਕੋਈ ਬਿਰਤੀ ਨਹੀਂ ਜਿਹੜਾ ਲੈਣ ਦੀ ਬਿਰਤੀ ਰੱਖਦਾ ਉਹ ਤੇ ਸਿਆਸਤਦਾਨ ਹੈ ਠੀਕ ਹੈ ਜੇ ਪਿੱਛੇ ਸ਼ਾਸਤ ਦੰਮ ਜੇਲਾਂ ਕੱਢਦੇ ਰਹ ਤੇ ਹੁਣ ਸਿੰਘਾਸਣ ਤੇ ਬੈਠੇ ਨੇ ਜੇਲ ਕੱਟਣ ਦਾ ਮਤਲਬ ਕੀਮਤ ਦਾ ਮੁਆਵਜ਼ਾ ਦੇ ਸਾਲ ਅਸੀਂ ਜੇਲ ਕੱਟੀ ਹੈ ਹੁਣ ਤੁਸੀਂ 30 40 ਸਾਲ ਲਈ ਸਾਨੂੰ ਮਨਿਸਟਰ ਬਣਾਓ ਅਸੀਂ ਬੈਠਣਾ ਪੁਰਾਣੇ ਰਜਵਾੜੇ ਜੇ ਕਿਧਰੇ ਬੈਠ ਜਾਣ ਇੱਕ ਵਾਰ ਸ਼ਿੰਗਾਸਣ ਤੇ ਤੇ ਪੀੜੀਦਰ ਪੀੜੀ ਸਿਲਸਿਲਾ ਉਹਨਾਂ ਦਾ ਚੱਲਦਾ ਸੀ ਕਿ ਮੈਂ ਕਹਿੰਦੀ ਡੈਮੋਕ੍ਰੇਸੀ ਵਿੱਚ ਕੀ ਹੈ ਪੀੜੀਦਰ ਪੀੜੀ ਸਿਲਸਿਲਾ ਚੱਲਦਾ ਹੈ ਔਰ ਕੀ ਕੁਝ ਵੀ ਨਹੀਂ ਐਥੇ ਕੁਝ ਵੀ ਨਹੀਂ ਹਕੀਕਤ ਕੀ ਹੈ ਔਰ ਕਹਿੰਦੇ ਨੇ ਇਸ ਦੇਸ਼ ਦੇ ਡੈਮੋਕ੍ਰੇਸੀ ਹੈ ਇਸ ਵਾਸਤੇ ਤੇ ਇੱਥੇ ਐਨਐਸਏ ਹੈ ਤੁਸੀਂ ਕੁਝ ਵੀ ਸਰਕਾਰ ਦੇ ਖਿਲਾਫ ਬੋਲੋ ਜੇ ਕਿਉਂਕਿ ਜਮਹੂਰੀਅਤ ਹੈ ਇੱਥੇ ਜਮਹੂਰੀਅਤ ਹੈ ਇਸ ਵਾਸਤੇ ਇੱਥੇ ਹਰ ਪ੍ਰਾਂਤ ਦਾ ਨਿਜ਼ਾਮ ਫੌਜ ਦੇ ਆਸਰੇ ਤੇ ਚੱਲਦਾ ਹੈ ਗੋਲੀਆਂ ਦੇ ਆਸਰੇ ਤੇ ਚੱਲਦਾ ਟੋਪਾਂ ਦੇ ਆਸਰੇ ਤੇ ਚੱਲਦਾ ਕਿਉਂਕਿ ਇੱਥੇ ਜਮਹੂਰੀਅਤ ਹੈ ਔਰ ਇੱਥੇ ਕੋਈ ਧਰਮ ਦਾ ਵੀ ਸਹੀ ਪ੍ਰਚਾਰ ਕਰੇ ਤੇ ਨਹੀਂ ਕਰ ਸਕਦਾ ਕਿਉਂਕਿ ਇੱਥੇ ਜਮਹੂਰੀਅਤ ਹੈ ਦੀਵਾਲੀ ਦਾ ਦਿਨ ਹੋਵੇ ਤੇ ਸਟੇਜ ਠੰਡੀ ਹੋਵੇ ساری ਰਾਤ ਮੈਂ ਥੇ ਢਾਡੀ ਸਿੰਘਾਂ ਦੇ ਗੀਤ ਸੁਣਦਾ ਸੀ ਤੇ ਕੰਨਾਂ ਵਿੱਚ ਕੁਝ ਵੀ ਬੋਲ ਨਹੀਂ ਪੈਂਦਾ ਆਖਰ ਦਵਾ ਕਿਸਤਾ ਰਾਜਨੀਤੀ ਦਾ ਤੇ ਜਿਹੜੀ ਰਾਜਨੀਤੀ ਮਨਜੀ ਸਾਹਿਬ ਦੇ Satsang ਨੂੰ ਠੰਡਾ ਕਰ ਦੇਵੇ ਉਹਨੂੰ ਜਮਹੂਰੀਅਤ ਆਖੋਗੇ ਕਿਸ ਤਰ੍ਹਾਂ ਆਖੋਗੇ ਉਹ ਜਮਹੂਰੀਅਤ ਹੈ ਉਹ ਤੇ ਗੰਦੀ ਡਿਕਟੇਟਰ ਸੀ ਉਹ ਤੇ ਗੰਦਾ ਜ਼ੁਲਮ ਹੈ ਸ਼ਿਵਾਕਰ ਨੇ ਔਰ ਇਹ ਪੀੜੀ ਦਰ ਪੀੜੀ ਜੈਸੇ ਸ਼ਖਸੀ ਨਿਜ਼ਾਮ ਸੀ ਪੁਰਾਣਾ ਕੋਈ ਹੈ ਔਰ ਦੇਸ਼ ਕਿਉਂਕਿ ਲੰਬੀ ਗੁਲਾਮੀ ਦੇ ਵਿੱਚ ਰਿਹਾ ਹੈ ਅਜੇ ਇਸ ਨੂੰ ਸਹੀ ਸੋਚਣੀ ਜੋ ਹੈ ਨਹੀਂ ਆਈ ਤਾਂ ਮੈਂ ਅਰਜ਼ ਕਰਾਂ ਪੁਰਾਣੀਆਂ ਲਹਿਰਾਂ ਮਰ ਚੁੱਕੀਆਂ ਇਹ ਲਹਿਰ ਠੰਡੀ ਪੈ ਗਈ ਸਿੱਖੀ ਦੇ ਬੁਝੇਗੇ ਨਹੀਂ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਨਹੀਂ ਬੁਝੇਗੇ ਕਿਸ ਕੌਮ ਦੇ ਚ ਮਾਸੂਮ ਬੱਚੇ ਵੀ ਕੌਮ ਪੰਥ ਤੇ ਦੇਸ਼ ਲਈ ਆਪਣਾ خون ਡੋਲ ਦੇਣ ਬੁੱਢੇ ਵੀ ਡੋਲ ਦੇਣ ਬੀਬੀਆਂ ਵੀ ਡੋਲ ਦੇਣ ਕਿ ਮਹ ਕਰਨ ਉਸ ਕੌਮ ਨੂੰ ਕੌਣ ਮਿਟਾਏਗਾ ਕਿਸ ਤਰ੍ਹਾਂ ਉਸ ਲਹਿਰ ਨੂੰ ਮਿਟਾਓਗੇ ਅੱਜ ਤੱਕ ਤੇ ਮਿਟਾਉਣ ਵਾਲੇ ਹੀ ਮਿਟ ਗਏ ਮੁਗਲ ਮਿਟ ਗਏ ਅੰਗਰੇਜ਼ ਮਿਟ ਗਏ ਪਰ ਲੋਕ ਇਤਿਹਾਸ ਤੋਂ ਸਬਕ ਨਹੀਂ ਲੈਂਦੇ ਪਰ ਫਿਰ ਵੀ ਮੈਂ ਆਖਾਂਗਾ ਇਹ ਲਹਿਰ ਪਹਿਲੇ ਨਾਲੋਂ ਜ਼ਿਆਦਾ ਹਨ ਭੀ ਇਸ ਵਾਸਤੇ ਮਿਟਾਉਣ ਦੇ ਜੋ ਹੈ ਸਾਧਨ ਵੀ ਬਹੁਤ ਵੱਡੇ ਪੱਧਰ ਤੇ ਚਲਾਏ ਗਏ ਕਦੀ ਮੁਗਲਾਂ ਨੇ ਨਹੀਂ ਆਖਿਆ ਕਿ ਕਿਰਪਾਨ ਪਹਿਨਣਾ ਜੁਰਮ ਹੈ ਨਹੀਂ ਆਖਿਆ ਅਤੇ ਅੰਗਰੇਜ਼ ਨੇ ਵੀ ਸਾਡੀ ਕਿਰਪਾਨ ਕਬੂਲ ਕਰ ਲਈ ਇਹ ਗਲੋਖਰੀ ਥੋੜੇ ਜਿਹਾ ਮਾਹੌਲ ਕਰਕੇ ਬ੍ਰਿਟਿਸ਼ 에ਰਵੇਸ ਵਿੱਚ ਫਿਰ ਬੰਦਿਸ ਹੈ ਵਰਨਾ ਬ੍ਰਿਟਿਸ਼ 에ਰਵੇਸ ਜੋ ਜਹਾਜ਼ ਨੇ ਉਹਨਾਂ ਦੇ ਬ੍ਰਿਟਿਸ਼ ਗਵਰਨਮੈਂਟ ਦੇ ਉਹਦੇ ਕਿਰਪਾਨ ਪਹਿਨ ਕੇ ਸਿੱਖਾ ਸਕਦਾ ਸੀ ਮੈਨੂੰ ਹੈਰਾਨੀ ਹੋਈ ਕਿਉਂ ਕਿ ਜਦ ਮੈਂ ਉੱਥੇ ਟਿਕਟ ਲੈਣੇ ਸੀ ਲੰਡਨ ਤੇ ਮੈਨੂੰ ਸਮਝ ਤਾਂ ਕਹਿਣ ਲੱਗੇ ਆ ਕਿ ਗੁਰਬਾਨਾ ਪਹਿਨ ਕੇ ਜਾਣਨਾ ਹੈ ਤੱਕ ਬ੍ਰਿਟਿਸ਼ ਰੇਲਵੇ 'ਚ ਜਾ ਸਕਦੇ ਹੋ ਬਾਕੀਆਂ 'ਚ ਨਹੀਂ ਕਿਸੇ 'ਚ ਵੀ ਨਹੀਂ ਮੈਂ ਕਿ 에ਅਰ ਇੰਡੀਆ 'ਚ ਵੀ ਨਹੀਂ ਕਹਿਣ ਲੱਗੇ ਨੇ ਮੈਂ ਕਿ ਉਹ ਤੇ ਆਪਣੇ ਮੁਲਕ ਦਾ ਜਾਗਣ ਕਹਿਣ ਲੱਗੇ ਜ਼ਿੰਮੇਵਾਰੀ ਹੋਰ ਕਿਸੇ 'ਤੇ ਸੌਂਪ ਦੇ ਕਿਉਂ ਸੌਂਪਦੇ ਹੋ ਕਿਸ ਨੂੰ ਤੇ ਕਿਉਂ ਸੌਂਪਦੇ ਹੋ ਤੇ ਜਿਨ੍ਹਾਂ ਨੇ ਇਸ ਢੰਗ ਨਾਲ ਇਸ ਦੇਸ਼ ਦੀ ਹਾਕਿ ਬਣਾ ਦिती ਹੈ ਇਹਨਾਂ ਨੂੰ ਹੱਕ ਕੀ ਇਹ ਦੇਸ਼ ਦੇ ਸਿੰਘਾਸਨ ਤੇ ਬੈਠਣ ਦਾ ਕਿ ਤੁਸੀਂ ਜ਼ਿੰਦਗੀ ਦਾ ਹਰ ਮਿਸਲਾ ਗੋਲੀ ਦੇ ਹਸਲੇ ਤੇ ਹਲ ਤੇ ਤੋਪਾਂ ਦੇ ਹਸਲੇ ਤੇ ਹਲ ਕਰੋ ਬੈਂਕਾਂ ਦੇ ਹਸਲੇ ਤੇ ਹਲ ਕਰੋ ਫਿਰ ਬ੍ਰਿਟਿਸ਼ ਸਰਕਾਰ ਨੂੰ ਕੱਢਣ ਦੀ ਲੋੜ ਕੀ ਸੀ ਵਰਤੇ ਉਹੀ ਠੀਕ ਸੀ ਪਰ ਤੇ ਉਹਨਾਂ ਦੇ ਰਾਜ ਇਹ ਠੀਕ ਸੀ ਕਿਉਂਕਿ ਉਹ ਵੀ ਹਰ ਮਸਲੇ ਨੂੰ ਬੋਲੀ ਨਾਲ ਹੱਲ ਕਰਨਾ ਚਾਹੁੰਦੇ ਸਨ ਤੇ ਤੁਸੀਂ ਵੀ ਉਸੇ ਢੰਗ ਨਾਲ ਹੱਲ ਕਰੋ ਤੇ ਖੈਰ ਕਰਨੇ ਫਿਰ ਇਹ ਉਹਨਾਂ ਦੇ ਆਪਣੇਆਂ ਨੂੰ ਕੀ ਕਰੀਏ ਫਿਰ ਤੇ ਉਪਰ ਆਏ ਚੰਗੇ ਨੇ ਕਿਸੇ ਹੱਦ ਤੱਕ ਉਹ ਪਰਾਏ ਚੰਗੇ ਨੇ ਇਸ ਢੰਗ ਦੇ ਨਾਲ ਅਕਾਲ ਤਖਤ ਦੀ ਬੇਰੁਮਤੀ ਪਰਾਇਆਂ ਨੇ ਨਹੀਂ ਕੀਤੀ ਸੀ ਜੋ ਆਪਣੇ ਨੇ ਕਰ ਦਿੱਤੀ ਔਰ ਉਰਦੂ ਦਾ ਇੱਕ ਸ਼ਾਇਰ ਕਹਿੰਦਾ ਹੈ ਦੁਸ਼ਮਨੋਂ ਸੇ ਇਸ ਕਦਰ ਸਦਮੇ ਉਠਾਏ ਜਾਨ ਪਰ ਦੋਸਤੋਂ ਸੇ ਇਸ ਕਦਰ ਸਦਮੇ ਉਠਾਏ ਜਾਨ ਪਰ دل سے دشمن کی عداوت کا گلا جاتا رہا دارا یہ حقیقت ہے یہ بہت بڑی جو ہے سچائی ہے تو آج دیوالی ہے میں عرض کیتی ہے. سکھی دی لہر مدم ہوئی ہے اس دیوے کچھ طوفانی ہاوا نے دیوا بجھے گا نہیں کیونکہ بہت سارے طوفان چ لنگ چکے پر فانوس دی لوڑ ہے اس وقت فانوس دی لوڑ ہے ਉਹ ਤੁਸੀਂ ਫਾਨੂਸ ਬਣਨਾ ਹੋਵੇਗਾ ਇਸ ਦੀਵੇ ਨੂੰ ਜਲਾਣਾ ਹੈ ਤੇ ਜ਼ਿੰਮੇਵਾਰੀ ਹੁਣ ਕੀ तमाम ਦੇਸ਼ ਦੇ ਗੁਰਦੁਆਰੇ ਉਹਨਾਂ ਬੰਦਿਆਂ ਦੇ ਹਵਾਲੇ ਕਰ ਦੋ ਜਿਨ੍ਹਾਂ ਨੂੰ ਵੇਖ ਲਈਏ ਤੇ ਗੁਰੂ ਚੇਤੇ ਆਵੇ ਬਸ ਇੰਨੇ ਜਿਨ੍ਹਾਂ ਦੇ ਦਰਸ਼ਨ ਕਰੀਏ ਤੇ ਮਨੀ ਸਿੰਘ ਚੇਤੇ ਆਵੇ ਜਿਨ੍ਹਾਂ ਦੇ ਦਰਸ਼ਨ ਕਰੀਏ ਭਾਈ ਗੁਰਦਾਸ ਚੇਤੇ ਆਵੇ ਜਿਸ ਦੇ ਦਰਸ਼ਨ ਕਰੀਏ ਭਾਈ ਦਿਆਲਾ ਚੇਤੇ ਆਵੇ ਜਿਹਦੇ ਦਰਸ਼ਨ કરીਏ ਗਿੱਦੜਾ ਨਾ ਚੇਤੇ ਆਵਨ ਬੋਸ ਦਿਲ ਤੇ ਕਾਇਮ ਨਾ ਚੇਤੇ ਆਵਨ ਜਿਹਦੇ ਦਰਸ਼ਨ ਕਰੀਏ ਤੇ ਸਤਿਗੁਰ ਨੇ ਸਾਨੂੰ ਸਿੰਘ ਲਖਬ ਦਿੱਤਾ ਹੈ ਸ਼ੇਰ ਚੇਤੇ ਆ ਇਸ ਤਰ੍ਹਾਂ ਦੇ ਜੋ ਹੈ ਨਿਜ਼ਾਮ ਨੂੰ ਅਸੀਂ ਬੜਾਈਏ ਕਹਿ ਦੇਣਾ ਮੇਰਾ ਫਰਜ਼ ਅਗੋਂ ਮੰਨਣਾ ਵੱਡਾ ਫਰਜ਼ ਆਪਣੇ ਫਰਜ਼ ਦੀ ਪੂਰਤੀ ਕਰਦੇ ਆਂ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜ ਵਾਲੇ ਦਿਹਾੜੇ ਮੈਂ ਥੋੜੀ ਜੀਆਂ ਅਰਜ਼ੋਈਆਂ ਤੁਹਾਡੇ ਸਾਹਮਣੇ ਕੀਤੀਆਂ ਨੇ ਕੱਲ ਦੀ ਆਖਰੀ ਹਾਜ਼ਰੀ ਭਰ ਕੇ ਦਾਸ ਨੇ ਕਰ ਇੱਕ ਦਿਨ ਪਟਿਆਲੇ ਦੇ ਚ ਹਾਜ਼ਰੀ ਭਰਨੀ ਹੈ ਤੇ ਚਰਦਾਸ਼ ਨੇ ਬੰਬੇ ਜੋ ਹੈ ਚਲੇ ਜਾਣਾ ਹੈ